ਪੰਜਾਬੀਓ, ਜੇਕਰ ਹੁਣ ਤੁਸੀਂ ਬੋਲੀ Punjabi ਤਾਂ ਫਿਰ ਨਹੀਂ ਤੁਹਾਡੀ ਖੈਰ। ਦਸਤਾਰਧਾਰੀ ਸਕੂਲ ਦਾ ਪ੍ਰਿੰਸੀਪਲ ਹੋਵੇ ਤੇ ਉਹ ਇਹ ਗੱਲ ਆਖੇ ਕਿ Punjabi ਨਹੀਂ ਬੋਲਣ ਦਿਆਂਗਾ।
We are going to be very, very strict on this in coming time. We may start fining them.
ਤੇ ਕਮਾਲ ਦੀ ਗੱਲ ਤਾਂ ਇਹ ਹੈ ਕਿ ਜਿਹੜੀ ਭਾਸ਼ਾ Punjabi ਬੋਲਣ ਤੋਂ ਰੋਕਿਆ ਜਾ ਰਿਹਾ ਹੈ, ਇਹ ਸਕੂਲ DPS school ਵੀ ਉਸੇ Punjab ਪੰਜਾਬੀਅਤ ਦੀ ਧਰਤੀ ਤੇ ਹੀ ਵਸਿਆ ਹੋਇਆ।
I want each and every student of this school to speak in English.
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹੰਡਾ। ਪੰਜਾਬੀਓ, ਜੇਕਰ ਹੁਣ ਤੁਸੀਂ ਬੋਲੀ Punjabi ਤਾਂ ਫਿਰ ਨਹੀਂ ਤੁਹਾਡੀ ਖੈਰ। ਨਲਾਇਕ ਤਾਂ ਤੁਸੀਂ ਹੈਗੇ ਹੀ ਹੋ, ਅਸੀਂ ਹੁਣ ਤੁਹਾਨੂੰ ਜ਼ੁਰਮਾਨਾ ਵੀ ਲਾਵਾਂਗੇ ਤੇ ਤੁਹਾਡੇ ਬੱਚਿਆਂ ਦੇ ਨੰਬਰ ਵੀ ਕੱਟਾਂਗੇ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਆਖੀ ਹੈ ਦਿੱਲੀ ਦੇ ਇੱਕ ਸਕੂਲ ਦੀ ਜਿਹੜੀ ਚੇਨ ਚੱਲਦੀ ਹੈ Punjab ਦੇ ਵਿੱਚ, DPS school ਦੇ ਪ੍ਰਿੰਸੀਪਲ ਨੇ ਇਹ ਗੱਲ ਆਖੀ ਹੈ। ਉਹਨਾਂ ਨੇ ਖੁਦ ਆਪਣੇ ਸੋਸ਼ਲ ਮੀਡੀਆ ਪੇਜ ਉੱਤੇ ਵੀਡੀਓ ਪਾ ਕੇ ਇਹ ਸੁਨੇਹਾ ਦਿੱਤਾ ਹੈ ਕਿ ਹੁਣ ਜਿਹੜਾ ਬੱਚਾ ਸਕੂਲ ਦੇ ਵਿੱਚ Punjabi ਬੋਲਦਾ ਨਜ਼ਰ ਆ ਗਿਆ, ਉਸ ਨੂੰ ਅਸੀਂ ਬਖਸ਼ਾਂਗੇ ਨਹੀਂ, ਹਰਜਾਨੇ ਵੀ ਲਾਵਾਂਗੇ, ਪੇਪਰਾਂ ਦੇ ਵਿੱਚੋਂ ਨੰਬਰ ਵੀ ਕੱਟਾਂਗੇ। ਪਠਾਨਕੋਟ ਦੇ DPS school ਦੇ ਪ੍ਰਿੰਸੀਪਲ ਨੇ ਇਹ ਸੁਨੇਹਾ ਜਾਰੀ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸਕੂਲ ਦੇ ਵਿੱਚ ਸਿਰਫ ਅੰਗਰੇਜ਼ੀ ਹੀ ਬੋਲਣ ਦਿਆਂਗੇ, ਕਿਉਂਕਿ ਇਹੀ ਇੰਟਰਨੈਸ਼ਨਲ ਭਾਸ਼ਾ ਹੈ। ਅਸੀਂ ਕਿਸੇ ਤਰੀਕੇ ਇਸ ਦੇ ਵਿੱਚ ਕੋਈ ਕੁਤਾਹੀ ਨਹੀਂ ਜਰਾਂਗੇ, ਕਿਉਂਕਿ ਜਿਹੜੇ ਬੱਚੇ ਇਹ ਭਾਸ਼ਾ ਨਹੀਂ ਬੋਲਣਗੇ ਉਹ ਬਹੁਤ ਸਾਰੀਆਂ ਓਪਰਚੁਨਿਟੀਜ਼, ਮੌਕਿਆਂ ਨੂੰ ਜਿਹੜਾ ਕਿ ਉਹਨਾਂ ਤੋਂ ਹੱਥ ਗਵਾ ਬੈਠਣਗੇ। ਗੱਲ ਗਲਤ ਨਹੀਂ, ਪਰ ਜਿਸ ਤਰੀਕੇ ਹਰਜਾਨੇ ਲਾਏ ਜਾ ਰਹੇ ਨੇ, ਜਿਸ ਤਰੀਕੇ ਨੰਬਰ ਕੱਟਣ ਦੀ ਗੱਲ ਕੀਤੀ ਜਾ ਰਹੀ ਹੈ, ਆਪਣੀ ਮਾਂ ਬੋਲੀ ਬੋਲਣ ਉੱਤੇ ਸਜ਼ਾਵਾਂ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਕੀ ਉਹ ਸਹੀ ਹੈ? ਅੰਗਰੇਜ਼ੀ ਸਿਖਾਉਣ ਦੇ ਤਰੀਕੇ ਤਾਂ ਹੋਰ ਵੀ ਹੋ ਸਕਦੇ ਨੇ। ਕੀ ਸਿਰਫ ਤੇ ਸਿਰਫ ਮਾਂ ਬੋਲੀ ਦਾ ਕਤਲ ਕਰਕੇ ਹੀ ਤੁਸੀਂ ਨਵੀਂ ਭਾਸ਼ਾ ਅੰਗਰੇਜ਼ੀ ਭਾਸ਼ਾ ਸਿਖਾ ਸਕਦੇ ਹੋ? ਤੁਸੀਂ ਵੀ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਰੱਖਿਓ। ਪ੍ਰਿੰਸੀਪਲ ਸਾਹਿਬ ਨੇ ਕੀ ਕਿਹਾ ਉਹ ਵੀ ਸੁਣ ਲਓ।
One thing is clear, that campus language is English. I want each and every student of this school to speak in English, whatever English they know. They feel hesitant sometimes. But why is this hesitation? Maybe they must be thinking that it is not their mother tongue. They do not know this language well. They can't speak it well. But we are not expecting everything correct. At the same time, doesn't mean that you should not try to speak in English. We are very good at our native languages, Hindi, Punjabi, And everybody knows how to speak it very well. One language I think our students must work upon is English, because English is an international language. It is must, it is required in today's time. Otherwise, you are going to miss out on so many opportunities. And at school, we are going to be very, very strict on this in coming times. We may start fining them. We may start deducting marks. This is the high time. Everybody should gear up and start conversing in this language while talking to their friends, to teachers, and any other conversation. Thank you.
ਸੁਣਿਆ ਤੁਸੀਂ ਕਿਸ ਤਰੀਕੇ ਪ੍ਰਿੰਸੀਪਲ ਸਾਹਿਬ ਨੇ ਆਪਣੀ ਗੱਲ ਰੱਖੀ ਹੈ। ਦਸਤਾਰਧਾਰੀ ਸਕੂਲ ਦਾ ਪ੍ਰਿੰਸੀਪਲ ਹੋਵੇ ਤੇ ਉਹ ਇਹ ਗੱਲ ਆਖੇ ਕਿ Punjabi ਨਹੀਂ ਬੋਲਣ ਦਿਆਂਗਾ, ਜਿਹੜਾ ਬੋਲੇਗਾ ਉਸ ਬੱਚੇ ਦੇ ਪੇਪਰਾਂ ਚੋਂ ਨੰਬਰ ਕੱਟਾਂਗਾ, ਉਸ ਨੂੰ ਹਰਜਾਨਾ ਲਾਵਾਂਗਾ, ਤਾਂ ਜ਼ਾਹਰ ਤੌਰ ਤੇ ਸਵਾਲ ਖੜੇ ਹੋਣੇ ਲਾਜ਼ਮੀ ਨੇ। ਖੈਰ, ਕਮੈਂਟ ਸੈਕਸ਼ਨ 'ਚ ਤੁਸੀਂ ਆਪਣੇ ਵਿਚਾਰ ਜ਼ਰੂਰ ਰੱਖੋ ਕਿ ਕਿਸ ਤਰੀਕੇ ਦੀ ਇਹ ਗੱਲਬਾਤ ਕੀਤੀ ਗਈ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਇਹੀ ਤਰੀਕਾ ਅੰਗਰੇਜ਼ੀ ਸਿਖਾਉਣ ਦਾ? ਵਿਚਾਰ ਰੱਖੋ। Punjab Uncut ਦੇਖਦੇ ਰਹੋ। ਧੰਨਵਾਦ।